ਕੌਣ ਕਿੰਨਾ ਕੁ ਦੇ ਦੇਗਾ ਸਾਥ? ਕਰਨਾ ਤਾਂ ਆਪਣੇ ਪਰਿਵਾਰ ਦਾ ਆਪ ਹੀ ਪੈਣਾ ਸੀਗਾ ਨਾ, ਕਿ ਇੱਕ ਵਾਰ ਕੋਈ ਕਰ ਦਿੰਦਾ, ਦੋ ਵਾਰ ਕਰ ਦਿੰਦਾ, ਕਿ ਫਿਲਹਾਲ ਪਰਿਵਾਰ ਦੇ ਜੋ ਖੁਆਇਸ਼ ਆਪਣੇ ਬੱਚੇ ਦੀ ਮਾਪਿਓ ਪੂਰੀ ਕਰ ਸਕਦੇ ਹੋ, ਕੋਈ ਹੋਰ ਨਹੀਂ ਕਰ ਸਕਦਾ।
ਜੀ ਜੀ ਜੀ।
ਬਸ ਭੈਣ, ਬਹੁਤ ਖੁਸ਼ੀ ਮਿਲਦੀ ਹੈ ਕਿ ਆਪਣੇ ਪੰਜਾਬੀ ਬਾਹਰ ਜਾ ਰਹੇ ਆ, ਕਿ ਤੁਸੀਂ ਇੱਥੇ ਖੜ ਕੇ ਕੰਮ ਕਰ ਰਹੇ ਹੋ। ਮੇਰੇ ਬਾਬਾ ਜੀ ਕਹਿੰਦੇ ਸੀ ਮੇਰਾ ਬੱਚਾ ਲਾਇਕ ਹੈ ਕਿ ਇਹ ਨਿਕਲ ਜਾਏਗਾ ਇਸ ਹਾਲਾਤ ਚੋਂ।
ਹੂੰ
ਉਹਨਾਂ ਨੇ ਉਹ ਟਾਈਮ ਮੈਨੂੰ ਦਿੱਤਾ, ਕਹਿੰਦੇ ਬੱਚੇ ਨਿਕਲ ਹੀ ਲੈ। ਮੇਰੇ ਲਈ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਮਿਹਨਤ ਸਭ ਤੋਂ ਵੱਡਾ ਹੈ।
ਹੂੰ। ਸਤਿ ਸ਼੍ਰੀ ਅਕਾਲ, Great Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਤੁਸੀਂ ਸੁਣਿਆ ਹੋਣਾ ਕਿ ਪੰਜਾਬੀ ਜਿਹੜੇ ਖਾਣ ਦੇ ਬਹੁਤ ਸ਼ੌਕੀਨ ਹੁੰਦੇ ਆ। ਹਰ ਗਲੀ ਨੁੱਕੜ ਤੇ ਅੱਜਕੱਲ ਸਟਾਲ ਲੱਗੇ ਹੋਏ ਆ ਤੇ ਸਟਾਲ ਦੇ ਉੱਪਰ ਜਿਹੜਾ ਪੰਜਾਬੀਆਂ ਦਾ ਰਸ਼ ਹੈ, ਉਹ ਹੋ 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 ਦੇਖਣ ਵਾਲਾ ਹੁੰਦਾ। ਸੋ ਅੱਜ ਅਸੀਂ ਇੱਕ ਇੱਦਾਂ ਦੇ ਸਟਾਲ ਤੇ ਲੈ ਕੇ ਆਏ ਜਿੱਥੇ ਇੱਕ ਮੈਮ ਖੜੇ ਨੇ ਜਿਹੜਾ ਕਿ ਪੀਜ਼ਾ ਪਰਾਂਠਾ ਦਿੰਦੇ ਨੇ। ਹਾਂ ਬਿਲਕੁਲ, ਕੁਝ ਨਵਾਂ ਸੁਣਨ ਨੂੰ ਮਿਲਿਆ ਨਾ, ਬਿਲਕੁਲ। ਸੋ ਅਸੀਂ ਅੱਜ ਮੈਮ ਕੋਲ ਪਹੁੰਚੇ ਹਾਂ ਤੇ ਦੇਖਦੇ ਹਾਂ ਇਹਨਾਂ ਦੀ ਕਿੱਦਾਂ ਦੀ ਸਟਫਿੰਗ ਹੁੰਦੀ ਹੈ, ਕਿੱਦਾਂ ਇਹ ਕਸਟਮਰ ਨੂੰ ਸਰਵ ਕਰਦੇ ਨੇ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਮੈਮ। ਵਧੀਆ।
ਅਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਨੀ ਸ਼ਰਮਾ ਹੈ।
ਅੱਛਾ, ਇੱਥੇ ਕਦੋਂ ਤੋਂ ਸਟਾਲ ਲਾ ਰਹੇ ਹੋ?
ਸੱਤ ਮਹੀਨੇ ਹੋ ਗਏ ਮੈਮ ਸਾਨੂੰ।
ਅੱਛਾ, ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਸ ਕਿਰਪਾ ਹੈ ਬਾਬਾ ਜੀ ਦੀ, ਫਿਲਹਾਲ ਤਾਂ ਆਪਣਾ ਕਰਮ ਕਰਨ ਲੱਗੇ ਹੋਏ ਆ ਮੈਮ।
ਅੱਛਾ, ਤੇ ਜੀ, ਤੇ ਇਹ ਕਿੱਦਾਂ ਦਾ ਅ, ਮਨ ਚ ਆਇਆ? ਕੁਝ ਬੈਕਗ੍ਰਾਉਂਡ ਪ੍ਰੋਬਲਮ ਸੀ ਜਾਂ ਉੱਦਾਂ ਸ਼ੌਂਕ ਸੀ ਵੀ ਘਰ ਬੈਠੇ ਆ ਫ੍ਰੀ ਨਹੀਂ ਬਹਿਣਾ, ਤਾਂ ਕ- ਕੀ ਪ੍ਰੋਬਲਮ ਸੀ?
ਨਹੀਂ, ਪ੍ਰੋਬਲਮ ਤਾਂ ਕੋਈ ਨਹੀਂ, ਬਸ ਇਹ ਸੀਗਾ ਕਿ ਜਦੋਂ ਅਸੀਂ ਬਿਜ਼ਨਸ 'ਚ ਨਾ ਲੋਸ ਖਾ ਲਿਆ ਸੀ ਕਾਫੀ, ਤੇ ਦੇਖੋ ਘਰ ਤਾਂ ਚਲਾਉਣਾ ਹੀ ਹੈ ਬੰਦੇ ਨੇ, ਤੇ ਉਹਦੇ ਲਈ ਤਾਂ ਮਿਹਨਤ ਕਰਨੀ ਪਏਗੀ, ਆਪਣਾ ਕਰਮ ਕਰਨਾ ਪਏਗਾ।
ਅੱਛਾ ਜੀ। ਜੀ। ਹੂੰ
ਘਰੇ ਬੈਠੇ ਨਾ ਕੋਈ ਦੇਗਾ ਨਾ, ਨਾ ਸਾਡੇ 'ਚ ਇੰਨੀ ਹੈਗੀ ਸੀ ਕਿ ਅਸੀਂ ਕਿਸੇ ਕੋਲੋਂ ਹੈਲਪ ਲਈਏ ਕਰੀਏ।
ਹੂੰ ਬਿਲਕੁਲ।
ਅਸੀਂ ਕਿਹਾ ਕਿਉਂ ਨਾ ਅਸੀਂ ਆਪਣਾ ਮਿਹਨਤ ਹੀ ਕਰ ਲਈਏ, ਤੇ ਬਸ ਅਸੀਂ ਮਿਹਨਤ ਕਰਨ ਲੱਗ ਗਏ, ਇੱਥੇ ਆ ਗਏ।
ਹੂੰ ਹੂੰ
ਅਸੀਂ ਰਾਜਮਾ ਚਾਵਲ, ਕੜੀ ਚਾਵਲ ਤੋਂ ਅਸੀਂ ਸਟਾਰਟ ਕੀਤਾ ਸੀਗਾ, ਤੇ ਬਾਬਾ ਜੀ ਦੀ ਕਿਰਪਾ ਨਾਲ ਜਦੋਂ ਸਾਨੂੰ ਉਹਦਾ ਅਸੀਂ ਰਿਸਪੌਂਸ ਅੱਛਾ ਦੇਖਿਆ ਤੇ ਅਸੀਂ ਪਰਾਂਠੇ ਵਗੈਰਾ ਸਟਾਰਟ ਕਰਤੇ।
ਠੀਕ ਹੈ। ਅੱਛਾ।
ਜਦੋਂ ਆਲੂ ਪਿਆਜ਼ ਵਗੈਰਾ ਸਾਰੇ ਮਿਕਸ ਪਰਾਂਠੇ ਸਟਾਰਟ ਕੀਤੇ, ਆਲੂ ਪਿਆਜ਼ ਦਾ ਮਿਕਸ ਪਰਾਂਠਾ, ਪਨੀਰ ਪਿਆਜ਼ ਦਾ, ਜਦੋਂ ਉਹਦਾ ਰਿਸਪੌਂਸ ਅੱਛਾ ਲੱਗਿਆ ਤੇ ਅਸੀਂ ਕਿਹਾ ਕਿਉਂ ਨਾ ਕੋਈ ਨਵੀਂ ਚੀਜ਼ ਕਿਉਂ ਨਾ ਲੈ ਕੇ ਆਈਏ, ਤੇ ਤਾਂ ਫਿਰ ਉਹਦੇ ਲਈ ਅਸੀਂ ਫਿਰ ਅਸੀਂ ਪੀਜ਼ਾ ਪਰਾਂਠਾ ਲੈ ਆਏ।
ਹੂੰ ਹੂੰ ਬਿਲਕੁਲ। ਫਿਰ ਤੁਸੀਂ ਪੀਜ਼ਾ ਪਰਾਂਠਾ ਲੈ ਕੇ ਆਂਦਾ।
ਅਸੀਂ ਕਿ ਇਹ ਆਪਣੀ ਹੈ ਸਾਡੀ।
ਇਹ ਤੁਹਾਡੀ ਆਪਣੀ ਇਨੋਵੇਸ਼ਨ ਹੈ? ਠੀਕ ਹੈ। ਅਹ ਜਿਵੇਂ ਤੁਸੀਂ ਬੋਲਿਆ ਕਿ ਬਿਜ਼ਨਸ 'ਚ ਲਾਸ ਹੋ ਗਿਆ, ਕਿਹੜਾ ਬਿਜ਼ਨਸ ਸੀ, ਕੀ ਕੰਮ ਕਰਦੇ ਸੀ?
ਅਸੀਂ ਸਪਾਈਸਿਸ ਦਾ ਕੀਤਾ ਸੀ ਮੈਮ ਬਿਜ਼ਨਸ।
ਅੱਛਾ, ਤੇ ਅਹ, ਕਿ- ਕਿੰਨਾ ਕੁ ਦੇਖਣ ਨੂੰ ਮਿਲਿਆ ਲਾਸ, ਤੇ ਪਰਿਵਾਰ ਨੇ ਬਾਕੀਆਂ ਨੇ ਸਾਥ ਨਹੀਂ ਦਿੱਤਾ?
ਹਾਂਜੀ ਮੈਮ, ਦੇਖੋ ਸਾਥ ਕੌਣ ਕਿੰਨਾ ਕੁ ਦੇ ਦੇਗਾ ਸਾਥ? ਕਰਨਾ ਤਾਂ ਆਪਣੇ ਪਰਿਵਾਰ ਦਾ ਆਪ ਹੀ ਪੈਣਾ ਸੀਗਾ ਨਾ, ਕਿ ਇੱਕ ਵਾਰ ਕੋਈ ਕਰ ਦਿੰਦਾ, ਦੋ ਵਾਰ ਕਰ ਦਿੰਦਾ, ਕਿ ਫਿਲਹਾਲ ਪਰਿਵਾਰ ਦੇ ਜੋ ਖੁਆਇਸ਼ ਆਪਣੇ ਬੱਚੇ ਦੀ ਮਾਪਿਓ ਪੂਰੀ ਕਰ ਸਕਦੇ ਹੋ, ਕੋਈ ਹੋਰ ਨਹੀਂ ਕਰ ਸਕਦਾ।
ਜੀ ਜੀ ਜੀ।
ਬਸ ਇਸੇ ਲਈ ਬਸ ਹੁਣ ਮੈਂ ਕਿਸੇ ਨੂੰ ਐ ਤਾਂ ਬਲੇਮ ਨਹੀਂ ਕਰ ਸਕਦੀ, ਕੋਸ ਨਹੀਂ ਸਕਦੀ, ਕਿਉਂਕਿ ਹਰ ਕਿਸੇ ਨੂੰ ਆਪਣਾ ਪਰਿਵਾਰ, ਹਰ ਕਿਸੇ ਦਾ ਆਪਣਾ ਪਰਿਵਾਰ ਹੈ, ਪਰਿਵਾਰ ਹਰ ਕਿਸੇ ਨੂੰ ਆਪਣਾ ਆਪ ਹੀ ਚਲਾਉਣਾ ਪੈਂਦਾ।
ਹੂੰ ਬਿਲਕੁਲ। ਹੂੰ
ਅੱਜ ਕੱਲ੍ਹ ਦੇ ਜ਼ਮਾਨੇ 'ਚ ਤੁਹਾਨੂੰ ਪਤਾ ਮਹਿੰਗਾਈ ਦੇ ਜ਼ਮਾਨੇ 'ਚ ਹਰ ਕੋਈ ਕਹਿੰਦਾ ਅਸੀਂ ਆਪਣਾ ਪਰਿਵਾਰ ਹੀ ਪਾਲ ਲਈਏ, ਉਹ ਵੀ ਬਹੁਤ ਹੁੰਦਾ।
ਬਿਲਕੁਲ।
ਇਹ ਤੁਸੀਂ ਕੀ ਬਣਾ ਰਹੇ ਹੋ ਹੁਣ?
ਇਹ pizza ਪਰਾਂਠਾ ਬਣਾ ਰਹੀ ਹਾਂ।
ਅੱਛਾ, ਸੋ ਦੇਖ ਸਕਦੇ ਹੋ ਸਟਫਿੰਗ ਜਿਹੜੀ ਹੈ ਮੈਮ ਕਿਵੇਂ ਕਰ ਰਹੇ ਆ pizza ਪਰਾਂਠਾ ਦੀ। ਬਿਲਕੁਲ ਤੁਸੀਂ ਦੇ- ਦੇਖ ਸਕਦੇ ਹੋ, ਅ, ਦੇਖਣ ਨੂੰ ਵੀ ਡਿਲੀਸ਼ੀਅਸ ਲੱਗ ਰਿਹਾ ਪਹਿਲਾਂ ਹੀ। ਅ, ਸੋ ਅਸੀਂ ਦੇਖ ਦੇਖ ਰਹੇ ਹਾਂ ਨਾਲ ਦੀ ਨਾਲ ਤੇ ਨਾਲ ਨਾਲ ਗੱਲਾਂ ਵੀ ਕਰਦੇ ਮੈਮ ਨਾਲ। ਮੈਮ, ਇੱਥੇ ਜਦੋਂ ਤੁਸੀਂ ਆਏ, ਅ, ਬਿਲਕੁਲ ਅ, ਲੋਕਾਂ ਦਾ ਰਿਸਪਾਂਸ ਵਧੀਆ ਮਿਲਿਆ ਜਾਂ ਦੇਖਣ ਨੂੰ ਅ, ਕਦੀ ਕਿਸੇ ਨੇ ਇਹ ਨਹੀਂ ਕਿਹਾ ਵੀ ਇਕੱਲੀ ਕੁੜੀ ਖੜੀ ਹੈ?
ਨਹੀਂ ਨਹੀਂ, ਮੈਂ ਆਪਣੇ ਪੰਜਾਬ ਨੂੰ ਐਪਰੀਸ਼ੀਏਟ ਕਰਦੀ ਹਾਂ, ਬਲਕਿ ਪੰਜਾਬ ਦੇ ਸਾਡੇ ਵੀਰ ਭੈਣ ਵਗੈਰਾ ਇੰਨੇ ਕੁ ਨਾਈਸ ਹੈ ਨਾ ਕਿ ਬਹੁਤ ਸਾਥ ਦੇਣ ਵਾਲਿਆਂ ਚੋਂ ਹੈਗੇ ਆ।
ਹੂੰ
ਕੋਈ ਐ ਨਹੀਂ ਕਿ ਉਹਨਾਂ ਨੇ ਕਿ ਆ ਕੇ ਕੋਈ ਤਾਨਾ ਮਾਰਿਆ, ਕੁਛ ਨਹੀਂ, ਬਲਕਿ ਕਿਹਾ ਕਿ ਭੈਣ ਬਹੁਤ ਖੁਸ਼ੀ ਮਿਲਦੀ ਹੈ ਕਿ ਆਪਣੇ ਪੰਜਾਬੀ ਬਾਹਰ ਜਾ ਰਹੇ ਆ, ਕਿ ਤੁਸੀਂ ਇੱਥੇ ਖੜ੍ਹ ਕੇ ਕੰਮ ਕਰ ਰਹੇ ਹੋ, ਕਿ ਮੈਨੂੰ ਇਹ ਚੀਜ਼ ਬਹੁਤ ਅੱਛੀ ਲੱਗੀ।
ਹੂੰ
ਕਈ ਪੰ- ਪੰਜਾਬੀ ਭਰਾ ਬਾਹਰੋਂ ਵੀ ਫੋਨ ਕਰਦੇ ਕਿ ਭੈਣ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸੀ ਜ਼ਰੂਰ, ਅਸੀਂ ਖੜ੍ਹੇ ਹਾਂ।
ਹੂੰ ਹੂੰ ਹੂੰ
ਬਟ ਮੈਂ ਕਹਿੰਦੀ ਹਾਂ ਕਿ ਨਹੀਂ, ਤੁਹਾਡਾ ਇਹੀ ਮਤਲਬ ਕਿ ਤੁਸੀਂ ਹਾਂ ਇੰਨਾ ਸੁਣ ਕੇ ਖੁਸ਼ੀ ਹੁੰਦੀ ਕਿ ਤੁਸੀਂ ਇੰਨਾ ਹੀ ਕਹਿ ਦਿੰਦੇ ਹੋ, ਮੇਰੇ ਲਈ ਉਹੀ ਬਹੁਤ ਆ।
ਖੁਸ਼ੀ ਹੁੰਦੀ ਹੈ ਤਾਂ ਸੁਣ ਕੇ?
ਬਸ ਮੈਨੂੰ ਇਹ ਆਉਂਦਾ ਕਿ ਮੈਂ ਮਿਹਨਤ ਕਰਾਂ, ਮਿਹਨਤ ਨਾਲ ਹੀ ਸਭ ਕੁਝ ਬਣਾਵਾਂ ਆਪਣਾ।
ਹੂੰ ਹੁਣ ਇੰਨੇ ਮਹੀਨੇ ਹੋ ਗਏ ਤੁਹਾਨੂੰ ਤੇ ਅ, ਪਰ ਹੁਣ ਪਹਿਲੇ ਨਾਲੋਂ ਹਾਲਾਤ ਬਿਹਤਰ ਹੈ?
ਹਾਂਜੀ ਹਾਂਜੀ, ਬਾਬਾ ਜੀ ਦੀ ਕਿਰਪਾ ਨਾਲ ਸਹੀ ਹੈ, ਬਟ ਫਿਰ ਵੀ ਅਸੀਂ ਇਹ ਕਹਿ ਰਹੇ ਹਾਂ ਕਿ ਮਿਹਨਤ ਕਰੀ ਜਾ ਰਹੇ, ਕਰਮ ਕਰੀ ਜਾਂਦੇ ਹਾਂ, ਫਲ ਉਹ ਦੇਈ ਜਾ ਰਹੇ ਬਾਬਾ ਜੀ। ਬਸ ਮੈਂ ਸਾਰਾ ਕੁਝ ਡੋਰ ਹੀ ਬਾਬਾ ਜੀ ਤੇ ਛੱਡੀ ਹੋਈ ਹੈ।
ਹੂੰ
ਜਦੋਂ ਸਾਨੂੰ ਲੱਗਦਾ ਕਿ ਇਸ ਦਿਨ ਕੰਮ ਨੀਚ ਨੀਵਾਂ ਹੁੰਦਾ ਸੀ, ਮੈਂ ਅਰਦਾ- ਅਰਦਾਸ ਲਗਾ ਦੇਣੀ, ਬਾਬਾ ਜੀ ਮੇਰਾ ਖਰਚਾ ਕਿਵੇਂ ਪੂਰਾ ਹੋਏਗਾ, ਮੈਂ ਰੈਂਟ ਵੀ ਦੇਣਾ, ਬੱਚੇ ਦੀ ਫੀਸ ਵੀ ਦੇਣੀ ਹੈ, ਉਹ ਆਪਣੇ ਆਪ ਹੱਲ ਕਰ ਦਿੰਦੇ।
ਹੂੰ ਜੀ। ਆ ਦੇ ਆ ਦੇਖ ਸਕਦੇ ਹੋ, ਬਿਲਕੁਲ ਪੀਜ਼ਾ ਦਾ ਬੇਸ ਬਣਾ ਰਹੇ ਆ ਪੂਰ- ਬਿਲਕੁਲ ਅੱਛੀ ਤਰ੍ਹਾਂ। ਮੈਮ, ਇਹ ਸਾਈਡ ਤੋਂ ਬੰਦ ਕਰ ਰਹੇ ਹੋ ਤਾਂ ਕਿ ਬਾਹਰ ਨਾ ਨਿਕਲੇ ਮਟੀਰੀਅਲ?
ਬਿਲਕੁਲ ਬਿਲਕੁਲ।
ਹੂੰ
thank you ਵੀਰੇ।
ਅ, ਜ- ਜਿਵੇਂ ਤੁਸੀਂ ਬਾਬਾ ਜੀ ਦੀ ਗੋਦ ਦੇ ਕੋਲ ਖੜੇ ਹੋ ਤੇ ਬਿਲਕੁਲ ਬਾਬਾ ਦੀਪ ਸਿੰਘ ਗੁਰਦੁਆਰਾ ਬਿਲਕੁਲ ਨੇੜੇ ਹੈ ਤੇ ਲੱਗਦਾ ਬਿਲਕੁਲ ਉਹਨਾਂ ਨੇ ਗੋਦੀ 'ਚ ਹੀ ਬਿਠਾਇਆ ਹੋਇਆ ਆਪਣੀ।
ਬਿਲਕੁਲ ਬਿਲਕੁਲ, ਮੈਂ ਕਹਿੰਨੀ ਆ ਮੈਂ ਮੇਰੇ ਕੋਲ ਲ- ਸ਼ਬਦ ਹੀ ਨਹੀਂ, ਮੈਂ ਕੀ ਕਵਾਂ, ਮੈਂ ਕਹਿ ਹੀ ਨਹੀਂ ਸਕਦੀ, ਕੁਝ ਬਿਆਨ ਹੀ ਨਹੀਂ ਕਰ ਸਕਦੀ ਬਾਬਾ ਜੀ ਬਾਰੇ, ਕਿ ਕੁਝ ਕਹਿ ਹੀ ਨਹੀਂ ਸਕਦੀ।
ਹੂੰ ਹੂੰ ਹੂੰ
ਮ- ਇੱਕ ਮੂੰਹ 'ਚ ਕੁਝ ਵਰਡਸ ਹੁੰਦੇ ਨਾ ਬੋਲਣ ਵਾਲੇ, ਮੇਰੇ ਕੋਲ ਉਹ ਲਫ਼ਜ਼ ਹੀ ਨਹੀਂ ਹੈਗੇ, ਕਿਉਂਕਿ ਮੈਨੂੰ ਪਤਾ, ਮੇਰਾ ਦਿਲ ਜਾਣਦਾ ਕਿ ਉਹ ਮੇਰੇ ਨਾਲ ਖੜੇ ਹੈ, ਮੈਂ ਇਸ ਟਾਈਮ ਬਣਾ ਰਹੀ ਹਾਂ ਤਾਂ ਮੇਰੇ ਨਾਲ ਮੇਰਾ ਸਾਥ ਦੇ ਰਹੇ ਹੈ।
ਹੂੰ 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 ਤੇ ਫੈਮਿਲੀ 'ਚ ਹੋਰ ਕੌਣ ਕੌਣ ਹੈ ਤੁਹਾਡੇ?
ਬਸ। ਫੈਮਿਲੀ 'ਚ ਅਸੀਂ, ਮੇਰੇ ਹਸਬੈਂਡ ਹੈ, ਮੈਂ ਵਾਂ ਤੇ ਮੇਰੀ ਛੋਟੀ ਜਿਹੀ ਦਸ ਸਾਲ ਦੀ ਗੁੜੀਆ ਹੈ।
ਅੱਛਾ, ਤੇ ਜਦੋਂ ਤ- ਤੁਸੀਂ ਕ੍ਰਾਈਸਿਸ ਦੇਖ ਰਹੇ ਸੀ, ਫਾਈਨੈਂਸ਼ੀਅਲ ਕ੍ਰਾਈਸਿਸ ਦੇਖ ਰਹੇ ਸੀ, ਅ, ਇੱਕ ਸਮਾਂ ਆਂਦਾ ਹੁੰਦਾ ਵੀ ਜਦੋਂ ਸਾਰੇ ਮੂੰਹ ਮੋੜ ਲੈਂਦੇ ਹੁੰਦੇ ਆ, ਤੇ ਉਦੋਂ ਅ, ਸਿਰਫ ਗੁਰੂ ਸਾਹਿਬ ਨੇ ਲੜ ਫੜਿਆ ਤੇ ਮਿਹਨਤ ਨੇ ਫ-
ਹਾਂਜੀ ਬਿਲਕੁਲ, ਮੇਰੇ ਬਾਬਾ ਜੀ ਕਹਿੰਦੇ ਸੀ ਮੇਰਾ ਬੱਚਾ ਲਾਇਕ ਹੈ ਕਿ ਇਹ ਨਿਕਲ ਜਾਏਗਾ ਇਸ ਹਾਲਾਤ ਚੋਂ।
ਹੂੰ
ਉਹਨਾਂ ਨੇ ਉਹ ਟਾਈਮ ਮੈਨੂੰ ਦਿੱਤਾ, ਕਹਿੰਦੇ ਬੱਚੇ ਨਿਕਲ ਹੀ ਲੈ, ਨਿਕਲ ਜਾਏਗਾ ਤੂੰ, ਮੈਂ ਤੇਰੇ ਨਾਲ ਖੜਾ, ਜਦ ਜਦ ਮੈਂ ਤੇਰੇ ਨਾਲ ਹੈ ਤੇ ਤੂੰ ਕਿਉਂ ਡਰਦੀ ਪਈ ਹੈ?
ਹੂੰ ਹੂੰ ਬਿਲਕੁਲ।
ਤੇ ਬਸ ਉਹਨਾਂ ਨੇ ਜਦੋਂ ਦਿੱਤੇ, ਮੈਂ ਬਹੁਤ ਜ਼ਿਆਦਾ ਮਤਲਬ ਕਿ ਮੈਨੂੰ ਫੀਲ ਵੀ ਹੋਇਆ ਵੀ ਹੋਇਆ ਜਦੋਂ ਮੈਂ ਇੱਕ ਵਾਰ ਨਾ- ਬਸ ਦਿਲੋਂ ਯਾਦ ਕੀਤਾ ਤੇ ਪਤਾ ਨਹੀਂ ਆਪਣੇ ਆਪ ਹੀ ਰਸਤਾ ਦਿਖਾਤਾ ਉਹਨਾਂ ਨੇ।
ਹੂੰ ਜਦੋਂ ਜਦੋਂ ਤੁਸੀਂ ਇੱਥੇ ਪਹਿਲੀ ਵਾਰ ਖੜੇ ਸੀ, ਮਨ 'ਚ ਆਇਆ ਨਹੀਂ ਵੀ ਮੈਨੂੰ ਇਦਾਂ ਦੇ ਹਾਲਾਤ ਹੋ ਗਏ ਕਿ ਰੋਡ ਤੇ ਖੜਨਾ ਪੈ ਰਿਹਾ?
ਮੈਨੂੰ ਬਿਲਕੁਲ ਨਹੀਂ ਆਇਆ, ਕਿਉਂਕਿ ਮੈਨੂੰ ਪਤਾ ਸੀਗਾ ਜਦੋਂ ਪਹਿਲੀ ਫਸਟ ਟਾਈਮ ਸੀਗਾ ਕਿ ਮੈਂ ਖੜੀ ਸੀਗੀ, ਗਾਹਕ ਇੱਕ ਅੱਧਾ ਆਂਦਾ, ਟੁੱਟਵਾਂ ਆਂਦਾ, ਜਿਵੇਂ ਵੀ ਆਂਦਾ, ਬਟ ਪਤਾ ਨਹੀਂ ਮੇਰੇ ਬਾਬਾ ਜੀ ਦੀ ਮੈਂ ਨਾ ਅਰਦਾਸ ਲਗਾ ਦਿੰਦੀ ਸੀਗੀ ਕਿ ਮੇਰਾ ਕਦੀ ਉਹ ਨਹੀਂ ਕਿ ਭਰੇਗਾ।
ਹੂੰ ਹੂੰ ਹੂੰ
ਮੈਂ ਖਾਲੀ ਕਰਕੇ ਹੀ ਜਾਂਦੀ ਸੀ ਸਮਾਨ ਸਾਰਾ।
ਅੱਛਾ।
ਸਿਰਫ ਇੱਕ ਪਲਾਸਟਿਕ ਦਾ ਟੇਬਲ ਸੀਗਾ, ਕੜੀ ਚਾਵਲ ਰਾਜਮਾ ਚਾਵਲ ਤੋਂ ਸਟਾਰਟ ਕੀਤਾ ਸੀ ਮੈਮ, ਅਸੀਂ ਜ਼ਿਆਦਾ ਨਹੀਂ ਕੀਤਾ ਸੀਗਾ ਕਿ ਇੱਕ ਰਿਸਪੌਂਸ ਦੇਖਣਾ ਸੀਗਾ।
ਹੂੰ ਜੀ।
ਫਿਰ ਉਹਦਾ ਲੱਗਿਆ ਹਾਂ ਅੱਛਾ ਲੱਗਿਆ ਕਿ ਤਾਂ ਅਸੀਂ ਵਧਾਇਆ। ਫਿਰ ਜਦੋਂ ਮੈਂ ਮੈਂ ਆਂਦੀ ਸੀ ਅ, ਜਮਾਲਪੁਰ ਵਾਲੀ ਸਾਈਡ ਤੋਂ, ਰੋਜ਼ ਦਾ ਮੈਨੂੰ ਚੌਵੀ ਕਿਲੋਮੀਟਰ ਪੈਂਦਾ ਸੀਗਾ ਆਉਣ ਜਾਣ।
ਹੂੰ ਅੱਛਾ ਜੀ।
ਤੇ ਉੱਥੇ ਤੇ ਜਦੋਂ ਮੈਂ ਰੈਂਟ ਤੇ ਰਹਿੰਦੀ ਸੀ, ਉੱਥੇ ਤੇ ਲੈਂਡਲੋਰਡ ਨਾ, ਜਦੋਂ ਉਹਨਾਂ ਨੂੰ ਨਹੀਂ ਪਹਿਲੇ ਪਤਾ ਸੀ ਕਿ ਮੈਂ ਕੰਮ ਕਰਦੀ ਹਾਂ ਸੀ, ਤੇ ਉਹਨਾਂ ਨੂੰ ਪਤਾ ਲੱਗਿਆ ਕਿ ਜ਼ਿਆਦਾ ਮਤਲਬ ਕਿ ਉਹਨਾਂ ਨੇ ਆਪਣੇ ਬੱਚੇ ਬਾਹਰ ਭੇਜੇ ਹੋਏ ਸੀਗੇ, ਸੈੱਟ ਕਰ ਕੀਤੇ ਹੋਏ ਸੀ, ਜਿਵੇਂ ਮੈਨੂੰ ਉਹ ਨੀਵਾਂ ਸਮਝਦੇ ਸੀਗੇ ਕਿ ਮੈਂ ਕੰਮ ਕਰਦੀ ਹਾਂ।
ਓਕੇ।
ਤੇ ਮੈਂ ਕਿਹਾ ਕੋਈ ਨਹੀਂ, ਮੇਰੇ ਲਈ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਮਿਹਨਤ ਸਭ ਤੋਂ ਵੱਡਾ ਹੈ।
ਬਿਲਕੁਲ।
ਸਭ ਜਿਹੜਾ ਬੰਦਾ ਮਿਹਨਤ ਕਰਦਾ, ਚਾਹੇ ਰਿਕਸ਼ਾ ਚਲਾਉਂਦਾ, ਚਾਹੇ ਆਟੋ ਚਲਾਉਂਦਾ, ਚਾਹੇ ਇੱਕ ਚਾਹ ਦੀ ਟੱਪਰੀ ਤੱਕ ਲਾਈ ਹੋਈ ਹੈ, ਮੇਰੇ ਲਈ ਉਹ ਸਲੂਟ ਵਾਲੇ ਬੰਦੇ ਕਰਨੇ ਚਾਹੀਦੇ ਉਹਨਾਂ ਨੂੰ ਕਿ ਉਹ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਦੇ ਪਏ। ਮੈਂ ਨਿਕਲਣਾ ਤੇ ਉਹਨਾਂ ਨੇ ਮੈਨੂੰ ਕਹਿਣਾ ਰੇੜੀ ਵਾਲੀ।
ਅੱਛਾ।
ਲੈਂਡਲੋਰਡ।
ਮਤਲਬ ਇਦਾਂ ਦੇ ਕਮੈਂਟ ਸੁਣ ਕੇ ਕਿੱਦਾਂ ਦਾ ਲੱਗਦਾ ਸੀ?
ਮੈਨੂੰ ਉਸ ਚੀਜ਼ ਦਾ ਫੀਲ ਹੀ ਨਹੀਂ ਹੁੰਦਾ ਸੀ। ਮੈਂ ਕਹਿੰਦੀ ਸੀ ਕੋਈ ਨਹੀਂ ਹੈਗੀ ਆ, ਮੈਂ ਆਪਣਾ ਪਰਿਵਾਰ ਪਾਲਦੀ ਪਈ, ਕਿਸੇ ਤੋਂ ਮੰਗਦੀ ਤਾਂ ਨਹੀਂ ਪਈ ਨਾ। ਮੈਨੂੰ ਉਹ ਚੀਜ਼ ਦਾ ਬਿਲਕੁਲ ਨਹੀਂ ਹੈਗਾ ਸੀਗਾ ਕਿ ਉਹਨਾਂ ਨੇ ਮੈਨੂੰ ਕਿਹਾ। ਹਾਂ, ਮੈਨੂੰ ਇਹ ਚੀਜ਼ ਦਾ ਹੁੰਦਾ ਸੀ ਕਿ ਉਹ ਕੰਮ ਨੂੰ ਨੀਵਾਂ ਕਿਉਂ ਕਹਿ ਰਹੇ ਆ, ਇਹ ਚੀਜ਼ ਦਾ ਫੀਲ ਹੁੰਦਾ ਸੀ। ਮੈਨੂੰ ਕਹਿ ਰਹੇ, ਮੈਨੂੰ ਉਸ ਚੀਜ਼ ਦਾ ਨਹੀਂ ਹੁੰਦਾ ਸੀਗਾ। ਤੇ ਮੈਂ ਕਿਹਾ ਕੋਈ ਨਹੀਂ, ਅੱਜ ਮੈਨੂੰ ਰੇੜੀ ਵਾਲੀ ਕਹਿ ਰਹੇ, ਕੋਈ ਨਹੀਂ, ਬਾਬਾ ਜੀ ਦੀ ਕਿਰਪਾ ਨਾਲ ਮੈਂ ਕੱਲ ਨੂੰ ਕਿੱਥੇ ਹੋਵਾਂ, ਕਿਤੇ ਨਾ ਹੋਵਾਂ, ਉਹਨਾਂ ਦੀ ਕਿਰਪਾ ਦਾ ਕੋਈ ਪਤਾ ਨਹੀਂ ਹੈ। ਉਹ ਕਹਿੰਦੇ ਬੱਚੇ ਹਾਂ ਕਰ ਰਹੇ। ਹਾਂਜੀ, ਤੇ ਉਹਨਾਂ ਨੇ ਮੈਨੂੰ ਕਿਹਾ ਕੋਈ ਨਹੀਂ, ਤੂੰ ਕਰੀ ਜਾ ਪੁੱਤਰ, ਕਰ ਰਹੀ। ਉਹਨਾਂ ਨੇ ਕਿਹਾ ਪੁੱਤਰ ਤੂੰ ਕਰੀ ਜਾ ਕੰਮ, ਫਲ ਦੇਣ ਵਾਸਤੇ ਮੈਂ ਬੈਠਾ ਵਾਂ।
ਬਿਲਕੁਲ ਬਿਲਕੁਲ। ਤੇ ਹੁਣ ਸਪੋਰਟ ਮਿਲਦਾ ਬਾਕੀ ਸਾਰਿਆਂ ਦਾ?
ਹਾਂਜੀ।
ਰਿਸ਼ਤੇਦਾਰ ਕੁਝ ਕਹਿੰਦੇ ਹੁਣ ਵੀ ਜਦੋਂ ਅ, ਬਿਲਕੁਲ ਆਪਣੇ ਪੈਰਾਂ ਤੇ ਸਟੈਂਡ ਹੋ ਗਏ ਹੁਣ?
ਮੈਨੂੰ ਰਿਸ਼ਤੇਦਾਰਾਂ ਤੋਂ ਕੁਝ ਨਹੀਂ ਹੈ, ਮੈਨੂੰ ਸਭ ਤੋਂ ਪਹਿਲਾਂ ਮੇਰਾ ਪਰਿਵਾਰ ਹੈ ਤੇ ਮੇਰਾ ਬੱਚਾ ਹੈ।
ਹੂੰ।
ਠੀਕ ਹੈ, ਮੇਰੇ ਹਸਬੰਡ ਤੇ ਮੇਰਾ ਬੱਚਾ।
ਔਖਾ ਨਹੀਂ ਹੋਇਆ ਸੀ ਬੱਚਿਆਂ ਦੇ ਨਾਲ ਜਦੋਂ ਛੋਟਾ ਬੱਚਾ, ਤੁਸੀਂ ਕਹਿੰਦੇ ਹੋ ਇੰਨੀ ਦੂਰੋਂ ਆਉਣਾ ਪੈਂਦਾ ਸੀ?
ਗੁੜੀਆ ਘਰੇ ਇਕੱਲੀ ਰਹਿੰਦੀ ਹੈ।
ਅੱਛਾ।
ਬਿਲਕੁਲ, ਉਹਨੂੰ ਮੈਂ ਸਮਝਾ ਕੇ ਭੇਜਿਆ ਸੀਗਾ, ਮੈਂ ਕਿਹਾ ਬੱਚੇ ਦੇਖ ਕੰਮ ਕਰਨਾ ਹੈ, ਤੈਨੂੰ ਵੈਲ ਐਜੂਕੇਸ਼ਨ ਦੇਣੀ ਹੈ, ਤੈਨੂੰ ਕਰਨਾ ਪੈਣਾ ਬੱਚਾ। ਕਹਿੰਦੀ ਮੰਮਾ ਕੋਈ ਨਹੀਂ।
ਹੁਣ ਕਿੰਨੀ ਦੇਰ ਦੀ ਹੈ ਤੁਹਾਡੀ ਬੇਟੀ?
ਦਸ ਸਾਲ ਦੀ ਹੈ ਮੇਰੀ ਗੁੜੀਆ।
ਅੱਛਾ, ਸਮਝਦਾ ਬੱਚਾ ਸਾਰਾ।
ਹਾਂ, ਸਮਝਦੀ ਹੈ ਸਭ ਕੁਝ। ਉਹਨੇ ਮੇਰਾ ਸਾਥ ਦੇਣਾ, ਆ ਕੇ ਮੈਂ ਕੰ- ਭਾਂਡੇ ਲੈ ਕੇ ਆਣੇ, ਮੰਮਾ ਮੈਨੂੰ ਦੱਸ ਦਿਓ ਕੀ ਹੈਲਪ ਕਰਾਂ ਵਗੈਰਾ ਕੁਝ ਵੀ ਹੈ। ਹਜੇ ਵੀ ਦੇਖ ਲਓ ਸਾਨੂੰ ਦੋ ਵੱਜ ਜਾਂਦੇ, ਮਜਾਲ ਹੈ ਮੇਰੀ ਗੁੜੀਆ ਨੂੰ ਨੀਂਦ ਵੀ ਆਈ ਹੁੰਦੀ ਤਾਂ ਵੀ ਉੱਠੀ ਹੁੰਦੀ ਹੈ ਮੇਰੇ ਨਾਲ।
ਅੱਛਾ।
ਕਹਿੰਦੀ ਹੈ ਕਿ ਮੰਮਾ ਨਹੀਂ, ਮੈਂ ਕਹਿੰਦੀ ਹਾਂ, ਸੋ ਜਾ ਬੱਚਾ, ਸੋ ਜਾ ਤੂੰ, ਸੋ ਜਾ। ਕਹਿੰਦੀ ਨਹੀਂ ਮੰਮਾ ਮੈਂ ਸੋਣਾ, ਕਿਉਂਕਿ ਸਾਰਾ ਦਿਨ ਉਹਦੀ ਮਾਂ ਉਹਦੇ ਨਾਲ ਨਹੀਂ ਹੁੰਦੀ, ਰਾਤੀ ਹੁੰਦੀ। ਉਹ ਕਹਿੰਦੀ ਮੈਂ ਮੰਮੀ ਦੇ ਨਾਲ ਹੀ ਸੋਣਾ।
ਹੂੰ। ਤੇ ਇੱਥੇ ਕਿੰਨੇ ਤੋਂ ਕਿੰਨੇ ਵਜੇ ਤੱਕ ਸਟਾਲ ਲਗਾਉਂਦੇ ਹੋ ਤੁਸੀਂ?
ਅਸੀਂ ਇੱਥੇ ਸਾਢੇ ਬਾਰਾਂ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਹੁੰਦੇ ਹਾਂ, ਬਾਕੀ ਕਸਟਮਰ ਤੇ ਡਿਪੈਂਡ ਹੈ ਮੈਮ।
ਅ, ਫਿਲਹਾਲ ਤੁਸੀਂ ਕੀ ਕੀ ਸਰਵ ਕਰ ਰਹੇ ਹੋ ਕਸਟਮਰ ਨੂੰ?
ਫਿਲਹਾਲ ਮੈਮ ਅਸੀਂ ਕਰ ਰਹੇ ਹਾਂ ਰਾਜਮਾ ਚਾਵਲ, ਕੜੀ ਚਾਵਲ, ਨਿਊਟਰੀ ਕੁਲਚਾ, ਪਰਾਂਠੇ। ਹਾਂਜੀ, ਹੋ ਗਏ ਬਾਜੀ। ਪਰਾਂਠੇ ਕਰ ਰਹੇ ਹਾਂ ਤੇ ਪੀਜ਼ਾ ਪਰਾਂਠਾ ਸਟਾਰਟ ਕੀਤਾ ਜਿਹੜਾ ਅਸੀਂ।
ਠੀਕ ਹੈ, ਪਰਾਂਠਿਆਂ ਵਿੱਚ ਕਿਹੜੀ ਕਿਹੜੀ ਵੈਰਾਈਟੀ ਹੈ?
ਪਰਾਂਠਿਆਂ ਵਿੱਚ ਸਾਡੇ ਕੋਲ ਆਲੂ ਪਿਆਜ਼ ਹੈ, ਮਿਕਸ ਵਾਲਾ ਹੈਗਾ ਆਲੂ ਪਿਆਜ਼, ਉਹਦੇ ਚ ਪਨੀਰ ਹੁੰਦਾ ਹੈ ਤੇ ਪਨੀਰ ਪਿਆਜ਼ ਵਾਲਾ ਹੈਗਾ। ਮਿੱਠੇ ਪਰਾਂਠੇ ਹੁੰਦੇ, ਸ਼ੱਕਰ ਵਾਲਾ, ਚੀਨੀ ਵਾਲਾ, ਮੱਠੀ ਪਰਾਂਠਾ ਵੀ ਹੁੰਦਾ ਸਾਡੇ ਕੋਲੋਂ।
ਅੱਛਾ।
ਹਾਂਜੀ।
ਨਹੀਂ, ਸ਼ੱਕਰ ਵਾਲੇ ਪਰਾਂਠੇ ਬਹੁਤ ਰੇਅਰ ਦੇਖਣ ਨੂੰ ਮਿਲਦੇ, ਤੁਸੀਂ ਉਹ ਵੀ ਸ਼ੁਰੂ ਕਰਤੇ। ਪਹਿਲੇ ਦਾਦੀਆਂ ਨਾਨੀਆਂ ਬਣਾ ਕੇ ਖਵਾਉਂਦੀਆਂ ਹੁੰਦੀਆਂ ਸੀ ਬੱਚਿਆਂ ਨੂੰ ਤੇ ਤੁਸੀਂ ਉਹ ਵੀ ਲਗਾ ਤਾ।
ਬਿਲਕੁਲ ਮੈਮ।
ਤੇ ਉਹਦਾ ਰਿਸਪਾਂਸ ਕਿੱਦਾਂ ਦਾ?
ਉਹਦਾ ਵੀ ਬਹੁਤ ਅੱਛਾ ਹੈ। ਹਜੇ ਬਲਕਿ ਨਰਾਤੇ ਚੱਲਦੇ ਪਏ, ਕਈ ਪਹਿਲੇ ਕਹਿ ਦਿੰਦੇ ਮੈਮ ਅਸੀਂ ਨਰਾਤਿਆਂ 'ਚ ਤੁਹਾਡੇ ਕੋਲ ਸ਼ੱਕਰ ਵਾਲੇ ਪਰਾਂਠੇ ਖਾਣ ਆਣੇ ਆ, ਕਿਉਂਕਿ ਸਾਵਨ ਦੇ ਮਹੀਨਾ ਚੱਲ ਰਿਹਾ ਨਾ।
ਜੀ ਜੀ।
ਤੇ ਮੈਂ ਕਿਹਾ ਕੋਈ ਨਹੀਂ, ਬਟ ਫਿਰ ਵੀ ਮੈਂ ਕਹਿੰਦੀ ਆ ਉਹਦੇ ਲਈ ਤੁਸੀਂ ਵੇ ਟਾਈਮ ਮਤਲਬ ਕਿ ਤੁਹਾਨੂੰ ਲੱਗੇਗਾ, ਕਿਉਂਕਿ ਮੈਂ ਕਲੀਨ ਕਰਨਾ ਹੈ, ਵਾਸ਼ ਕਰਨਾ ਹੁੰਦਾ ਹੈ ਸਭ ਕੁਝ, ਤੇ ਉਹ ਵੇਟ ਵੀ ਕਰਦੇ ਆ।
ਅੱਛਾ, ਰੋਜ਼ ਸਾਰੀ ਸਾਫ਼ ਸਫਾਈ ਕਰਕੇ ਫਿਰ ਤੁਸੀਂ ਕਰਦੇ ਹੋ?
ਹਾਂਜੀ,
ਠੀਕ ਹੈ, ਕਿੰਨਾ ਸਮਾਂ ਲੱਗਦਾ ਸਾਰਾ ਕੁਝ ਰੈਡੀ ਕਰਨ ਤੇ?
ਮੈਮ, ਸਵੇਰੇ ਮੈਂ ਅ, ਗੁੜੀਆ ਨੂੰ ਸਾਢੇ ਛੇ ਵਜੇ ਉਠਾਨੀ ਹਾਂ ਮੈਂ, ਉਹਦੇ ਤੋਂ ਹਾਂ ਪੌਣੇ ਕੁ ਛੇ, ਸਾਢੇ ਪੰਜ, ਪੌਣੇ ਛੇ ਉੱਠ ਜਾਂਦੀ ਹਾਂ ਮੈਂ, ਤੇ ਉਸ ਤੋਂ ਬਾਅਦ ਗੁੜੀਆਂ ਨੂੰ ਸਕੂਲ ਭੇਜ ਕੇ ਨਾਲ ਨਾਲ ਉਹ ਵੀ ਕਰ ਕੰਮ ਵੀ ਕਰਦੀ ਰਹਿੰਦੀ ਹਾਂ, ਨਾਲ ਨਾਲ ਗੁੜੀਆਂ ਨੂੰ ਵੀ ਸਕੂਲ ਦਾ ਭੇਜਣਾ ਕਰਨਾ, ਬਸ ਉਦੋਂ ਦੇ ਲੱਗੇ ਹੁੰਦੇ, ਫਿਰ ਇੱਥੇ ਆ ਜਾਂਦੇ ਹਾਂ ਸਾਰਾ ਕੁਝ ਬਣਾ ਕੇ।
ਹੂੰ। ਅੱਛਾ। ਹੂੰ। ਸੋ ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਇਸ ਸਟਾਲ ਤੇ ਆ ਕੇ ਡਿਲੀਸ਼ੀਅਸ ਚੀਜ਼ਾਂ ਦਾ ਅ, ਕਹਿੰਦੇ ਨਾ ਸਵਾਦ ਚੱਖਣਾ ਹੋਵੇ ਤੇ ਕਿੱਥੇ ਆਉਣਾ ਚਾਹੀਦਾ ਹੈ? ਐਡਰੈਸ ਦੱਸੋਗੇ ਵਿਊਅਰਸ ਨੂੰ?
ਅਸੀਂ ਆ- ਉਹਨਾਂ ਨੂੰ ਆਣਾ ਕਿ ਆਉਣਾ ਪਏਗਾ Ludhiana 'ਚ ਟਿਊਸ਼ਨ ਮਾਰਕੀਟ, ਨੀਅਰ ਬਾਬਾ ਦੀਪ ਸਿੰਘ ਗੁਰਦੁਆਰਾ ਔਰ ਕ੍ਰਿਸ਼ਨਾ ਮੰਦਿਰ ਦੇ ਸੈਂਟਰ ਵਿੱਚ ਖੜੇ ਹੁੰਦੇ ਹਾਂ ਅਸੀਂ।
ਹੂੰ।
ਬਿਲਕੁਲ ਟਿਊਸ਼ਨ ਮਾਰਕੀਟ ਹੈ ਪਿੱਛੇ ਸਾਡੇ ਤੇ ਅਸੀਂ ਉਹਨਾਂ ਦੇ ਅੱਗੇ ਹੈਗੇ ਹਾਂ।
ਸੋ ਦੇਖਿਆ ਤੁਸੀਂ, ਅ, ਔਰਤ ਕਿਸੇ ਵੀ ਪਾਸਿਓਂ ਘੱਟ ਨਹੀਂ ਹੈਗੀ। ਅਗਰ ਘਰ ਦੇ ਹਾਲਾਤ ਸਹੀ ਨਹੀਂ ਸੀ ਤੇ ਉਹਨਾਂ ਨੇ ਕਿੱਦਾਂ ਆਪਣੇ ਅ, ਹਾਲਾਤਾਂ ਦੇ ਸ- ਅ, ਵਿਰੁੱਧ ਖੜ ਕੇ, ਕਹਿੰਦੇ ਡਟ ਕੇ ਆਪਣੇ ਅ, ਮਾੜੇ ਹਾਲਾਤਾਂ ਦਾ ਸਾਹਮਣਾ ਕੀਤਾ ਹੈ ਤੇ ਆਪਣੇ ਪਰਿਵਾਰ ਨੂੰ ਪਾਲਣ ਦਾ ਬੀੜਾ ਵੀ ਉਠਾਇਆ।
ਖਾਣਾ ਮੈਨੂੰ ਕੀ ਲੈਣਾ?
ਸੋ ਇਹਦੇ ਨਾਲ ਨਾਲ ਇਹਨਾਂ ਦੇ ਅ, ਪਰਿਵਾਰ ਨੇ ਵੀ ਸਪੋਰਟ ਕੀਤਾ ਹੈ, ਇਹਨਾਂ ਦੇ ਹਸਬੰਡ ਨੇ ਵੀ ਸਪੋਰਟ ਕੀਤਾ ਹੈ।
ਬਸ ਇਹ ਦੇਖੋ, ਹੁਣ ਤੁਹਾਡਾ ਹੀ ਲੱਗਣ ਲੱਗਾ।
ਸੋ ਸਪੋਰਟ ਵੀ ਬੜੀ ਵੱਡੀ ਚੀਜ਼ ਹੁੰਦੀ ਹੈ। ਸੋ ਇਸੇ ਕਰਕੇ ਕਹਿੰਦੇ ਔਰਤ ਅਗਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੀ ਸਟੋਰੀ ਨੂੰ? ਫਿਰ ਅ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ।